ਗੱਲ ਜੀ, ਮੈਂ ਤੁਹਾਡਾ ਵੀਰ ਏਐਸ ਪਰਮਾਰ। ਹੋ ਕਿਤੇ ਆ ਜਾ ਬਾਦਲਾ ਵੇ, ਹੋ ਸੁਣ ਲੈ ਦੁੱਖੜੇ ਦੁਨੀਆ ਦੇ ਆ ਕੇ। ਹੋ ਕੈਪਟਨ ਨੇ ਧੂੰਆਂ ਕੱਢ ਦਿੱਤਾ, ਕੈਪਟਨ ਨੇ ਧੂੰਆਂ ਕੱਢ ਦਿੱਤਾ, ਬਿਜਲੀ ਦੇ ਵੱਡੇ ਵੱਡੇ cut ਲਾ ਕੇ। ਹੋ ਕਿਤੇ ਆ ਜਾ ਬਾਦਲਾ ਵੇ। ਹੋ ਰਾਤਾਂ ਨੂੰ ਨੀਂਦ ਆਉਂਦੀ ਨਾ, ਮੱਛਰ ਵੱਢ ਵੱਢ ਖਾਵੇ। ਮੋਟਰਾਂ ਦੀ ਲਾਈਟ ਵੀ ਆਉਂਦੀ ਨਾ, ਫਸਲ ਸੁੱਕਦੀ ਜਾਵੇ। ਹੋ ਕੈਪਟਨ ਨੇ ਰਾਜ ਤੇਰੇ ਤੋਂ ਖੋਹ ਲਿਆ, ਕੈਪਟਨ ਨੇ ਰਾਜ ਤੇਰੇ ਤੋਂ ਖੋਹ ਲਿਆ, ਹੋ ਜਨਤਾ ਨੂੰ ਝੂਠੇ ਲਾਰੇ ਲਾ ਕੇ। ਹੋ ਕਿਤੇ ਆ ਜਾ ਬਾਦਲਾ ਵੇ, ਹੋ ਦੁੱਖੜੇ ਸੁਣ ਲਾ ਜਨਤਾ ਦੇ ਆ ਕੇ। ਹੋ ਤੇਰੀ ਕਦਰ ਲੋਕਾਂ ਨੇ ਪਾਈ ਨਾ, ਤੂੰ ਤਾਂ ਕਰੋੜਾਂ ਵੰਡੇ। ਉਤੋਂ NRI Punjab ਨੂੰ ਮਾਰ ਗਏ, ਜੋ ਲਾਉਂਦੇ ਸੀ ਆਪ ਦੇ ਝੰਡੇ। ਉਤੋਂ NRI Punjab ਨੂੰ ਉਜਾੜ ਗਏ, ਜੋ ਲਾਉਂਦੇ ਆਪ ਦੇ ਝੰਡੇ। ਹੋ ਕੈਪਟਨ ਨੇ ਪਾਕਿਸਤਾਨ ਨੂੰ ਬਿਜਲੀ ਦੇਣੀ ਆ, Aroosa ਦਿਖਾਊਗਾ ਕੈਪਟਨ ਯਾਰੀ ਪੁਗਾ ਕੇ। ਹੋ ਕਿਤੇ ਆ ਜਾ ਬਾਦਲਾ ਵੇ, ਹੋ ਦੁੱਖੜੇ ਸੁਣ ਲਾ ਜਨਤਾ ਦੇ ਆ ਕੇ। 5 ਸਾਲ ਤਾਂ ਜ਼ੁਲਮ ਸਹਿਣਾ ਸਾਨੂੰ ਪੈਣਾ ਏ, ਬਾਦਲ ਸਾਹਿਬ ਤੇਰਾ ਨਾਂ ਦੁਨੀਆ ਤੇ ਰਹਿਣਾ ਏ। 5 ਸਾਲ ਸਾਨੂੰ ਜ਼ੁਲਮ ਤਾਂ ਸਹਿਣਾ ਪੈਣਾ ਏ, ਬਾਦਲ ਸਾਹਿਬ ਤੇਰਾ ਨਾਂ ਦੁਨੀਆ ਤੇ ਰਹਿਣਾ ਏ। ਹੋ ਕੈਪਟਨ ਸਾਹਿਬ ਤਾਂ ਮੁੱਕਰ ਗਏ, ਝੂਠੀ ਸਹੁੰ ਗੁਟਕਾ ਸਾਹਿਬ ਤੇ ਖਾ ਕੇ। ਹੋ ਕਿਤੇ ਆ ਜਾ ਬਾਦਲਾ ਵੇ, ਹੋ ਦੁੱਖੜੇ ਸੁਣ ਲਾ ਜਨਤਾ ਦੇ ਆ ਕੇ। ਹੋ ਮਨਪ੍ਰੀਤ ਤਾਂ ਸਿੱਧੂ ਮਿਲ ਗਏ ਨੇ, ਮਨਪ੍ਰੀਤ ਤਾਂ ਸਿੱਧੂ ਮਿਲ ਗਏ ਨੇ ਚੋਰਾਂ ਨਾਲ ਜਾ ਕੇ। ਹੋ ਕਿਤੇ ਆ ਜਾ ਬਾਦਲਾ ਵੇ, ਹੋ ਦੁੱਖੜੇ ਸੁਣ।